ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਦੀ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਗੱਲਬਾਤ ਕਰਾਂਗੇ ਯੂਟਿਊਬ ਚੈਨਲ ਬਾਰੇ। ਬਹੁਤ ਸਾਰੇ ਲੋਕ ਨੇ, ਜਾਂ ਤਾਂ ਉਹਨਾਂ ਨੇ ਯੂਟਿਊਬ ਚੈਨਲ ਬਣਾ ਰੱਖਿਆ ਹੈ ਜਾਂ ਹਜੇ ਉਹਨਾਂ ਨੇ ਯੂਟਿਊਬ ਚੈਨਲ ਬਣਾਇਆ ਨਹੀਂ ਹੈਗਾ, ਉਹ ਹਜੇ ਸੋਚ ਰਹੇ ਨੇ ਵੀ ਅਸੀਂ ਯੂਟਿਊਬ ਚੈਨਲ ਬਣਾਉਣਾ ਹੈਗਾ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਯੂਟਿਊਬ ਚੈਨਲ ਬਣਾਉਣਾ ਹੀ ਸਿਖਾਵਾਂਗੇ। ਜਿਵੇਂ ਬਹੁਤ ਸਾਰੇ ਲੋਕ ਨੇ ਆਪਣਾ ਕੋਈ ਕੰਮਕਾਰ ਕਰਦੇ ਨੇ, ਕੋਈ ਖੇਤੀਬਾੜੀ ਦਾ ਕੰਮਕਾਰ ਕਰਦੇ ਨੇ, ਕਿਸੇ ਨੂੰ ਕੋਈ ਖੇਤੀਬਾੜੀ ਦੇ ਰੇਹ ਸਪਰੇਅ ਬਾਰੇ ਵਧੀਆ ਨੌਲੇਜ ਹੁੰਦੀ ਹੈ, ਕਿਸੇ ਨੂੰ ਕੋਈ ਬੀਜਾਂ ਬਾਰੇ ਵਧੀਆ ਨੌਲੇਜ ਹੁੰਦੀ ਹੈ, ਕਿਸੇ ਨੂੰ ਕੋਈ ਸੰਦ ਸੰਦੇੜੇ ਬਾਰੇ ਬਹੁਤ ਜ਼ਿਆਦਾ ਨੌਲੇਜ ਹੁੰਦੀ ਹੈ, ਟਰੈਕਟਰਾਂ ਬਾਰੇ ਹੋ ਗਿਆ ਜਾਂ ਹੋਰ ਜਿੰਨੇ ਖੇਤੀਬਾੜੀ ਦੇ ਵਿੱਚ ਸੰਦ ਨੇ, ਜਾਂ ਕੋਈ ਗੱਡੀਆਂ ਦੇ ਲੈਣ ਦੇਣ ਦਾ ਕੰਮਕਾਰ ਕਰਦੇ ਨੇ, ਉਹਨਾਂ ਨੂੰ ਗੱਡੀਆਂ ਬਾਰੇ ਜਾਣਕਾਰੀ ਹੁੰਦੀ ਹੈ। ਤਾਂ ਜਾਂ ਤੁਸੀਂ ਤੁਹਾਨੂੰ ਕੋਈ ਖਾਣਾ ਬਣਾਉਣਾ ਬਹੁਤ ਵਧੀਆ ਆਉਂਦਾ ਹੈਗਾ, ਤੁਸੀਂ ਕੋਈ ਚਿਕਨ ਅੱਛਾ ਬਣਾ ਲੈਂਦੇ ਹੋਗੇ। ਇਹ ਚੀਜ਼ਾਂ ਜੇਕਰ ਤੁਹਾਨੂੰ ਵਧੀਆ ਬਣਾਉਣੀਆਂ ਆਉਂਦੀਆਂ ਤਾਂ ਤੁਸੀਂ ਇਹ ਆਪਣੀ ਜਾਣਕਾਰੀ ਲੋਕਾਂ ਨਾਲ ਸਾਂਝਾ ਕਰ ਸਕਦੇ ਹੋਗੇ। ਸਾਂਝਾ ਕਰਨ ਦੇ ਲਈ ਕੀ ਚਾਹੀਦਾ ਤੁਹਾਨੂੰ? ਤੁਹਾਨੂੰ ਇੱਕ ਵੀਡੀਓ ਬਣਾਉਣੀ ਪਊਗੀ, ਉਹ ਵੀਡੀਓ ਤੁਹਾਨੂੰ ਬਾਅਦ ਦੇ ਵਿੱਚ ਯੂਟਿਊਬ ਤੇ ਅਪਲੋਡ ਕਰਨੀ ਪਊਗੀ। ਵੀਡੀਓ ਅਪਲੋਡ ਕਰਨ ਦੇ ਲਈ ਯੂਟਿਊਬ ਤੇ ਚਾਹੀਦਾ ਹੁੰਦਾ ਸਭ ਤੋਂ ਜ਼ਰੂਰੀ ਇੱਕ ਯੂਟਿਊਬ ਚੈਨਲ. ਤੁਸੀਂ ਵੀਡੀਓ ਡਾਇਰੈਕਟ ਯੂਟਿਊਬ ਤੇ ਅਪਲੋਡ ਨਹੀਂ ਕਰ ਸਕਦੇ, ਤਾਂ ਤੁਹਾਨੂੰ ਯੂਟਿਊਬ ਤੇ ਵੀਡੀਓ ਅਪਲੋਡ ਕਰਨ ਦੇ ਲਈ ਤੁਹਾਨੂੰ ਇੱਕ ਚੈਨਲ ਚਾਹੀਦਾ ਹੁੰਦਾ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਇਹੀ ਸਿਖਾਵਾਂਗੇ ਵੀ ਆਪਾਂ ਇੱਕ ਵਧੀਆ ਯੂਟਿਊਬ ਚੈਨਲ ਪੂਰੀ ਫੁੱਲ ਡਿਟੇਲ ਦੇ ਵਿੱਚ, ਪੂਰੀ ਫੁੱਲ ਸੈਟਿੰਗ ਦੇ ਨਾਲ ਵੀ ਆਪਾਂ ਇੱਕ ਯੂਟਿਊਬ ਚੈਨਲ ਕਿਵੇਂ ਕ੍ਰੀਏਟ ਕਰ ਸਕਦੇ ਹਾਂ। ਵੀਡੀਓ ਤੇ ਅੱਗੇ ਜਾਣ ਤੋਂ ਪਹਿਲਾਂ ਵੀਡੀਓ ਨੂੰ ਫੋਲੋ ਕਰੋ, ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ, ਤਾਂ ਜੋ ਸਾਡੀਆਂ ਅਗਲੀਆਂ ਵੀਡੀਓ ਵੀ ਤੁਹਾਨੂੰ ਲਗਾਤਾਰ ਮਿਲਦੀਆਂ ਰਹਿਣ। ਵੀਡੀਓ ਤੇ ਵਧੀਆ ਰਿਸਪੌਂਸ ਦਿਆ ਕਰੋ। ਚਲੋ ਚੱਲਦੇ ਹਾਂ ਆਪਾਂ ਮੋਬਾਈਲ ਦੀ ਸਕਰੀਨ ਤੇ।
ਦੋਸਤੋ, ਸਭ ਤੋਂ ਪਹਿਲਾਂ ਚੱਲਾਂਗੇ ਆਪਾਂ ਯੂਟਿਊਬ ਦੇ ਵਿੱਚ। ਯੂਟਿਊਬ ਫੋਨ ਦਾ ਆਪਾਂ ਓਪਨ ਕਰਾਂਗੇ। ਓਪਨ ਕਰਨ ਤੋਂ ਬਾਅਦ ਆਪਾਂ ਨੀਚੇ ਨਾ ਖੂੰਜੇ ਦੇ ਵਿੱਚ ਜਿੱਥੇ ਲੋਗੋ ਆ ਰਿਹਾ, ਜਿੱਥੇ ਵਾਈ ਓ ਯੂ ਲਿਖਿਆ ਹੋਇਆ ਹੁੰਦਾ, ਉੱਥੇ ਆਪਾਂ ਕਲਿੱਕ ਕਰਾਂਗੇ। ਕਲਿੱਕ ਕਰਨ ਤੋਂ ਬਾਅਦ ਇਹ ਵਾਲਾ ਇੰਟਰਫੇਸ ਖੁੱਲ੍ਹ ਜੂ। ਜੇ ਤਾਂ ਕੋਈ ਤੁਹਾਡਾ ਪਹਿਲਾਂ ਚੈਨਲ ਬਣਿਆ ਹੋਇਆ ਹੈਗਾ ਤਾਂ ਤਾਂ ਇੱਥੇ ਆਊਗਾ ਸਵਿਚ ਅਕਾਊਂਟ। ਜੇ ਤੁਹਾਡਾ ਕੋਈ ਨਵੀਂ ਹੀ ਚੈਨਲ ਬਣਿਆ ਹੋਇਆ ਹੈਗਾ ਤਾਂ ਇੱਥੇ ਆਊਗਾ ਐਡ ਅਕਾਊਂਟ। ਹੁਣ ਆਪਾਂ ਪਹਿਲਾਂ ਆਪਣਾ ਚੈਨਲ, ਮੇਰਾ ਵੀ ਚੈਨਲ ਇਹ 'ਤੇ ਬਣਿਆ ਹੋਇਆ ਹੈਗਾ, ਤਾਂ ਕਰਕੇ ਆਪਾਂ ਸਵਿਚ ਅਕਾਊਂਟ 'ਤੇ ਆਪਾਂ ਓਕੇ ਕਰਾਂਗੇ। ਸਵਿਚ ਅਕਾਊਂਟ 'ਤੇ ਓਕੇ ਕਰਨ ਤੋਂ ਬਾਅਦ ਜੇ ਤੁਹਾਡਾ ਨਹੀਂ ਵੀ ਚੈਨਲ ਹੈਗਾ ਤਾਂ ਵੀ ਤੁਹਾਨੂੰ ਇੱਥੇ ਓਕੇ ਕਰਨਾ ਪਊਗਾ। ਇਹ ਬਾਅਦ ਆਪਾਂ ਕੀ ਕਰਾਂਗੇ, ਉੱਪਰ ਜਿਹੜਾ ਪਲੱਸ ਦਾ ਆਈਕਨ ਹੈਗਾ, ਆਪਾਂ ਪਲੱਸ ਦੇ ਆਈਕਨ 'ਤੇ ਆਪਾਂ ਜਦੋਂ ਕਲਿੱਕ ਕਰਾਂਗੇ ਤਾਂ ਆਪਣੀ ਇੱਥੇ ਫਰੈਸ਼ ਈਮੇਲ ਬਣਨੀ ਸ਼ੁਰੂ ਹੋ ਜੂਗੀ, ਜਿਹਦੇ ਨਾਲ ਕੀ ਆਪਾਂ ਨਵਾਂ ਈਮੇਲ, ਆਪਾਂ ਨਵਾਂ ਚੈਨਲ ਬਣਾਵਾਂਗੇ। ਆਪਣਾ ਮੋਬਾਈਲ ਦਾ ਪਾਸਵਰਡ ਭਰੋ ਇੱਥੇ, ਉਹਨੂੰ ਕਨਫਰਮ ਕਰ ਦਿਓ। ਕਨਫਰਮ ਕਰਨ ਤੋਂ ਬਾਅਦ ਇੱਥੇ ਤੁਸੀਂ ਆਪਣਾ ਨਿਊ ਅਕਾਊਂਟ ਬਣਾਉਣਾ ਗਾ। ਨਿਊ ਅਕਾਊਂਟ ਬਣਾਉਣ ਵਾਸਤੇ ਤੁਹਾਨੂੰ ਕੀ ਕਰਨਾ ਪਊਗਾ, ਨੀਚੇ ਜੋ ਕ੍ਰੀਏਟ ਅਕਾਊਂਟ ਲਿਖਿਆ ਹੋਇਆ ਹੈਗਾ, ਕ੍ਰੀਏਟ ਅਕਾਊਂਟ 'ਤੇ ਜਦੋਂ ਆਪਾਂ ਓਕੇ ਕਰਾਂਗੇ, ਉਹਦੇ ਵਿੱਚ ਜਿਹੜਾ ਪਹਿਲਾਂ ਹੀ ਆਊਗਾ ਫੋਰ ਪਰਸਨਲ ਯੂਜ਼।
ਕ੍ਰੀਏਟ ਅਕਾਊਂਟ 'ਤੇ ਆਪਾਂ ਕਲਿੱਕ ਕਰਦੇ ਹਾਂ। ਕਰਨ ਤੋਂ ਬਾਅਦ ਜਿਹੜਾ ਉੱਥੇ ਸਭ ਤੋਂ ਪਹਿਲਾਂ ਹੀ ਆਊਗਾ ਫਸਟ 'ਤੇ ਮਾਈ ਪਰਸਨਲ ਯੂਜ਼, ਇੱਕ ਮਾਈ ਬਿਜ਼ਨਸ। ਆਪਾਂ ਬਿਜ਼ਨਸ 'ਤੇ ਨਹੀਂ ਕਰਨਾ ਹੈਗਾ, ਆਪਾਂ ਆਪਣੇ ਪਰਸਨਲ ਯੂਜ਼ ਲਈ ਕਰਨਾ ਹੈਗਾ। ਇਸ ਕਰਕੇ ਆਪਾਂ ਪਹਿਲੇ 'ਤੇ ਕਲਿੱਕ ਕਰ ਦਾਂਗੇ। ਕਲਿੱਕ ਕਰਨ ਤੋਂ ਬਾਅਦ ਇੱਥੇ ਆਪਾਂ ਆਪਣਾ ਨਾਮ ਹੈ, ਤੁਸੀਂ ਆਪਣਾ ਆਪਦਾ ਨਾਮ ਪਹਿਲਾਂ ਤੁਸੀਂ ਆਪਣਾ ਨਾਮ ਭਰਨਾ, ਪਿੱਛੇ ਉਹਦੇ ਸਿੰਘ ਹੋ ਤੁਸੀਂ, ਕੌਰ ਹੋ ਜਾਂ ਤੁਸੀਂ ਕੋਈ ਵੀ ਹੋ, ਤੁਸੀਂ ਉਹ ਆਪਣਾ ਸਰਨੇਮ ਵੀ ਲਗਾ ਸਕਦੇ ਹੋ, ਤੁਸੀਂ ਕੁਛ ਵੀ ਭਰ ਸਕਦੇ ਹੋ। ਜਿੱਦਾਂ ਮੇਰਾ ਨਾਮ ਰਘਵੀਰ ਸਿੰਘ ਹੈ, ਮੈਂ ਰਘਵੀਰ ਸਿੰਘ ਭਰੂੰਗਾ, ਰਘਵੀਰ ਸਿੰਘ। ਸਿੰਘ ਕਰਨ ਤੋਂ ਬਾਅਦ ਆਪਾਂ ਇਹਨੂੰ ਨੈਕਸਟ ਕਰ ਦਾਂਗੇ। ਨੈਕਸਟ ਕਰਨ ਤੋਂ ਬਾਅਦ ਤੁਹਾਨੂੰ ਕੀ ਕਰਨਾ, ਤੁਹਾਨੂੰ ਇੱਥੇ ਭਰਨੀ ਪਊਗੀ ਆਪਣੀ ਡੇਟ ਆਫ ਬਰਥ। ਸਭ ਤੋਂ ਪਹਿਲਾਂ ਤੁਸੀਂ ਇੱਥੇ ਮਹੀਨਾ ਭਰਨਾ ਹੈਗਾ, ਫਿਰ ਤੁਸੀਂ ਤਰੀਕ ਭਰਨੀ ਹੈ, ਫਿਰ ਤੁਸੀਂ ਸਾਲ ਭਰਨਾ ਅਤੇ ਨੀਚੇ ਤੁਸੀਂ ਆਪਣਾ ਜੈਂਡਰ ਕਿਹੜਾ ਹੈਗਾ, ਮੇਲ ਆ ਜਾਂ ਤੁਸੀਂ ਫੀਮੇਲ ਹੋ, ਉਹ ਤੁਸੀਂ ਭਰ ਸਕਦੇ ਹੋ। ਮੈਂ ਕੁਛ ਤਕਨੀਕੀ ਕਾਰਨਾਂ ਕਰਕੇ ਇਹਨੂੰ ਬਲਰ ਕੀਤਾ ਹੋਇਆ ਹੈਗਾ। ਅਤੇ ਇਸ ਤੋਂ ਬਾਅਦ ਤੁਹਾਨੂੰ ਆਪਣੀ ਜਿਹੜੀ ਈਮੇਲ ਬਣਾਉਣ ਵਾਸਤੇ ਹੁਣ ਤੁਹਾਨੂੰ ਕੀ ਕਰਨਾ ਪਊ, ਆਪਣਾ ਜਿਹੜਾ ਤੁਸੀਂ ਉੱਥੇ ਜਿਵੇਂ ਪਹਿਲਾਂ ਨਾਮ ਭਰਿਆ ਸੀ ਤੁਸੀਂ, ਉਹੀ ਨਾਮ ਤੁਸੀਂ ਦੁਬਾਰਾ ਆਪਣਾ ਇੱਥੇ ਭਰਨਾ ਗਾ। ਜਿਵੇਂ ਮੈਂ ਆਪਣਾ ਉੱਥੇ ਰਘਵੀਰ ਸਿੰਘ ਭਰਿਆ ਸੀਗਾ, ਤਾਂ ਮੈਂ ਇੱਥੇ ਰਘਵੀਰ ਸਿੰਘ ਭਰ ਦੂੰਗਾ। ਅਤੇ ਇਹ ਕੀ ਹੈ, ਇਹ ਜਦੋਂ ਤੁਸੀਂ ਆਪਾਂ ਭਰਾਂਗੇ, ਭਰ ਕੇ ਜੇ ਆਪਣਾ ਸੇਮ ਨਾਮ ਭਰਿਆ ਹੋਇਆ ਨਹੀਂ ਵੀ ਚੱਕਦਾ, ਤਾਂ ਇਹ ਆਪਣੇ ਵੱਲੋਂ ਵੀ ਆਪਣੇ ਵੀ ਕਿਹੜੀ I D ਆਪਾਂ ਨਾਮ ਦੇ ਨਾਲ ਹੋਰ ਕਿਹੜਾ ਅੱਖਰ ਲਾ ਕੇ ਆਪਾਂ ਆਪਣੀ ਈਮੇਲ I D ਬਣਾ ਸਕਦੇ ਹਾਂ, ਉਹੀ ਆਪਣੇ ਇਹ ਆਪਣੇ ਆਪ ਸ਼ੋਅ ਕਰ ਦੂਗੀ। ਜਿੱਦਾਂ ਦੇਖੋ ਹੁਣ ਇੱਕ ਵਾਰ ਇਹਨੇ ਚੱਕਿਆ ਨਹੀਂ ਹੈਗਾ, ਆਪਾਂ ਨਾਲ ਕੁਛ ਹੋਰ ਇੱਕ ਦੋ ਲੈਟਰ ਆਪਾਂ ਹੋਰ ਐਡ ਕਰ ਦਾਂਗੇ। ਜਿਵੇਂ ਮੈਂ ਪਿੱਛੇ ਇਹਦੇ ਰਘਵੀਰ ਸਿੰਘ ਸੱਤ ਸੌ ਸਤੱਤਰ ਐਡ ਕਰਦਾ ਨਾ, ਅਤੇ ਹੁਣ ਆਪਾਂ ਦੁਬਾਰਾ ਨੈਕਸਟ ਕਰਾਂਗੇ। ਉਹ ਦੇਖੋ ਨੀਚੇ ਉਹਨੇ ਆਪਣੇ ਆਪ ਕਈ ਤਿੰਨ ਈਮੇਲ ਉਹਨੇ ਆਪਣੇ ਆਪ ਕੱਢਤੀਆਂ। ਰਘਵੀਰ ਸਿੰਘ ਵਾਲੀ ਕੱਢਤੀ, ਰਘਵੀਰ ਸਿੰਘ ਅੱਠ ਸੌ ਪੈਂਤੀ ਕੱਢਤੀ, ਇੱਕ ਰਘਵੀਰ ਸਿੰਘ ਹੋਰ ਕੱਢਤੀ। ਹੁਣ ਇਹਦੇ ਵਿੱਚ ਜਿਵੇਂ ਰਘਵੀਰ ਸਿੰਘ ਅੱਠ ਸੌ ਪੈਂਤੀ ਹੈ, ਜਦੋਂ ਮੈਂ ਇਹ 'ਤੇ ਸਿਲੈਕਟ ਕਰੂੰਗਾ, ਉਹ ਦੇਖੋ ਹੁਣ ਆਪਣੀ ਰਘਵੀਰ ਸਿੰਘ ਅੱਠ ਸੌ ਪੈਂਤੀ। ਹੁਣ ਤੁਸੀਂ ਅੱਗੇ ਭਰਨਾ ਹੁੰਦਾ ਉਰੇ ਪਾਸਵਰਡ। ਪਾਸਵਰਡ ਤੁਸੀਂ ਆਪਣਾ ਇਹ ਸਟਰੋਂਗ ਪਾਸਵਰਡ ਭਰਨਾ ਪੂਰਾ, ਇਹ ਨਹੀਂ ਹੈਗਾ ਵੀ ਤੁਸੀਂ ਇੱਕ ਦੋ ਤਿੰਨ ਚਾਰ ਜਾਂ ਅੱਠ ਤੱਕ ਭਰ ਦਿਓ, ਨਹੀਂ। ਤੁਸੀਂ ਆਪਣਾ ਸਟਰੋਂਗ ਪਾਸਵਰਡ, ਆਪਣਾ ਮੋਬਾਇਲ ਨੰਬਰ ਵੀ ਵਿੱਚ ਐਡ ਕਰ ਸਕਦੇ ਹੋ, ਆਪਣਾ ਨਾਮ ਵੀ ਐਡ ਕਰ ਸਕਦੇ ਹੋ ਪੂਰਾ ਵਿੱਚ ਤੁਸੀਂ, ਐਟ the rate ਵਗੈਰਾ ਸਭ ਕੁਛ ਐਡ ਕਰਕੇ ਤੁਸੀਂ ਆਪਣਾ ਸਟਰੋਂਗ ਰੱਖਣਾ। ਇਸ ਤੋਂ ਬਾਅਦ ਤੁਹਾਡੀ ਈਮੇਲ I D ਅੱਗੇ ਕ੍ਰੀਏਟ ਹੋ ਗਈ। ਇਹਨੂੰ ਆਪਾਂ ਨੈਕਸਟ ਕਰ ਦਾਂਗੇ। ਨੈਕਸਟ ਕਰਨ ਤੋਂ ਬਾਅਦ ਇਹ ਟਰਮ ਐਂਡ ਕੰਡੀਸ਼ਨ ਆ ਗਈਆਂ, ਇਹਨੂੰ ਵੀ ਐਗਰੀ ਕਰ ਦਾਂਗੇ ਆਪਾਂ। ਐਗਰੀ ਕਰਨ ਤੋਂ ਬਾਅਦ ਬਸ ਉਰੇ ਇਹ ਵੀਹ ਤੋਂ ਤੀਹ ਸਕਿੰਟ ਦਾ ਟਾਈਮ ਲੈਂਦਾ ਹੈਗਾ ਅਤੇ ਆਪਣੀ ਜਿਹੜੀ ਨਵੀਂ ਫਰੈਸ਼ ਈਮੇਲ ਹੈ ਉਹ ਆਪਣੀ ਕ੍ਰੀਏਟ ਹੋ ਗਈ ਹੈ। ਫਰੈਸ਼ ਈਮੇਲ ਜਦੋਂ ਆਪਾਂ ਕ੍ਰੀਏਟ ਕਰਦੇ ਹਾਂ, ਕ੍ਰੀਏਟ ਕਰਕੇ ਨਵਾਂ ਚੈਨਲ ਬਣਾਉਣਾ ਤਾਂ ਆਪਾਂ ਨੂੰ ਕੱਲ੍ਹ ਨੂੰ ਕੋਈ ਪਾਸਵਰਡ ਵਗੈਰਾ ਦੀ ਕਿਸੇ ਚੀਜ਼ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ। ਇਸ ਕਰਕੇ ਆਪਾਂ ਪਹਿਲਾਂ ਫਰੈਸ਼ ਈਮੇਲ ਬਣਾ ਕੇ ਹੀ ਉਹ ਤੋਂ ਆਪਾਂ ਅਕਾਊਂਟ ਆ ਜਿਹੜਾ ਬਣਾਉਂਦੇ ਹਾਂ, ਕਿਉਂਕਿ ਕੱਲ੍ਹ ਨੂੰ ਇਹ ਹੁੰਦਾ ਕਈ ਵਾਰ ਤੁਹਾਨੂੰ ਇਹ ਨਹੀਂ ਪਤਾ ਹੁੰਦਾ ਕਿਸੇ ਨਾਮ 'ਤੇ ਬਣਾਈ ਹੈ ਜਾਂ ਆਪਣੀ ਡੇਟ ਆਫ ਬਰਥ ਆਪਾਂ ਉਹਦੇ ਵਿੱਚ ਕੀ ਭਰੀ ਆਪਾਂ ਪਾਸਵਰਡ ਕੀ ਰੱਖਿਆ, ਫਿਰ ਉਹ ਚੀਜ਼ਾਂ ਨਾਲ ਕੱਲ੍ਹ ਨੂੰ ਦਿੱਕਤ ਆਉਂਦੀਆਂ ਰਹਿੰਦੀਆਂ ਨੇ। ਇਸ ਕਰਕੇ ਆਪਾਂ ਇਹ ਫਰੈਸ਼ ਬਣਾਈਏ।
ਤੇ ਅੱਗੇ ਹੁਣ ਆਪਣਾ ਜਿਹੜਾ ਇਹ ਚੈਨਲ ਬਣ ਗਿਆ, ਇਹ ਸਭ ਤੋਂ ਨਿਚਲੇ ਪਾਸੇ, ਸਭ ਤੋਂ ਨਿਚਲੇ ਪਾਸੇ ਹੀ ਆਪਣਾ ਜਿਹੜਾ ਨਵਾਂ ਚੈਨਲ ਬਣਿਆ ਹੋਇਆ ਹੋਊਗਾ ਆਪਣਾ, ਉਹ ਸ਼ੋਅ ਕਰੂਗਾ। ਜਿਵੇਂ ਆਪਾਂ ਇਹ ਟੈਪ ਟੂ ਟਰਾਈ 'ਤੇ ਆਪਾਂ ਕਲਿੱਕ ਕਰਾਂਗੇ, ਇਹ ਦੇਖੋ ਆਪਣਾ ਸਭ ਤੋਂ ਨੀਚੇ ਉਹ ਰਘਵੀਰ ਸਿੰਘ ਦੇ ਨਾਮ 'ਤੇ ਜਿਹੜਾ ਉਹ ਚੈਨਲ ਬਣ ਗਿਆ, ਜਿਹਦਾ ਆਰ ਵਾਲਾ ਲੋਗੋ ਆ ਰਿਹਾ। ਜਦੋਂ ਹੁਣ ਆਪਾਂ ਉਹ 'ਤੇ ਕਲਿੱਕ ਕਰਾਂਗੇ, ਤੁਸੀਂ ਦੇਖੋਗੇ ਅੱਗੇ ਆਪਣਾ ਐਮ ਦਾ ਇੰਟਰਫੇਸ ਖੁੱਲ੍ਹ ਜਾਊਗਾ, ਕਿਉਂਕਿ ਹੁਣ ਆਪਣੇ ਚੈਨਲ ਦੇ ਵਿੱਚ ਕੁਛ ਵੀ ਆਪਾਂ ਨਾ ਤਾਂ ਕੁਛ ਅਪਲੋਡ ਕਰਿਆ, ਨਾ ਕੁਛ ਅਜੇ ਪਾਇਆ। ਆਪਣਾ ਚੈਨਲ ਆ ਜਿਹੜਾ ਜਮਾਂ ਇੱਕ ਖਾਲੀ ਜਿਹਾ ਲੱਗੂਗਾ ਤੁਹਾਨੂੰ। ਹੁਣ ਆਪਾਂ ਇਹਨੂੰ ਦੁਬਾਰਾ ਇੱਕ ਵਾਰ ਰੀਫਰੈਸ਼ ਕਰਾਂਗੇ। ਰੀਫਰੈਸ਼ ਕਰਨ ਤੋਂ ਬਾਅਦ ਫਿਰ ਐਵੇਂ ਖੁੱਲੂਗਾ। ਹੁਣ ਆਪਾਂ ਕੀ ਕਰਾਂਗੇ, ਉੱਪਰ ਰਘਵੀਰ ਸਿੰਘ ਦੇ ਨੀਚੇ ਜਿੱਥੇ ਲਿਖਿਆ ਕ੍ਰੀਏਟ ਚੈਨਲ, ਆਪਾਂ ਉਹ 'ਤੇ ਕਲਿੱਕ ਕਰਾਂਗੇ। ਸਭ ਤੋਂ ਉੱਪਰ ਆਪਾਂ ਪਿਕਚਰ 'ਤੇ ਆਪਣੀ ਕੋਈ ਵੀ ਆਪਾਂ ਆਪਣੀ ਫੋਟੋ ਅਪਲੋਡ ਕਰ ਦਾਂਗੇ। ਜਿਹੜੀ ਤੁਸੀਂ ਆਪਣੀ ਕੋਈ ਵੀ ਫੋਟੋ ਅਪਲੋਡ ਕਰ ਸਕਦੇ ਹੋ। ਮੈਂ ਸਿਰਫ ਤੁਹਾਨੂੰ ਐਗਜ਼ਾਮਪਲ ਦੇ ਤੌਰ 'ਤੇ ਆਪਣੀ ਕੋਈ ਵੀ ਫੋਟੋ ਲਾਊਂਗਾ, ਤੁਸੀਂ ਆਪਣੀ ਕੋਈ ਵੀ ਆਪਣੀ ਲਗਾ ਸਕਦੇ ਹੋ, ਕੋਈ ਤੁਸੀਂ ਲੋਗੋ ਬਣਾਇਆ ਹੋਇਆ ਤੁਸੀਂ ਉਹ ਵੀ ਲਗਾ ਸਕਦੇ ਹੋ, ਜੋ ਵੀ ਤੁਹਾਨੂੰ ਠੀਕ ਲੱਗੇ ਤੁਸੀਂ ਆਪਣੇ ਹਿਸਾਬ ਨਾਲ ਲਗਾ ਸਕਦੇ ਹੋ, ਇਹ ਕੋਈ ਪ੍ਰੋਬਲਮ ਨਹੀਂ। ਮੈਂ ਸਿਰਫ ਇਹਦੇ ਵਿੱਚ ਸਿਰਫ ਇਹ ਸਮਝਾਉਣ ਵਾਸਤੇ ਦੱਸ ਰਿਹਾ ਤੁਹਾਨੂੰ, ਨਾਮ ਦਾ ਵੀ, ਈਮੇਲ ਦਾ ਵੀ, ਪਾਸਵਰਡ ਦਾ ਵੀ, ਤੁਸੀਂ ਆਪਣਾ ਆਪਣੇ ਹਿਸਾਬ ਨਾਲ ਕੋਈ ਵੀ ਰੱਖ ਸਕਦੇ ਹੋ। ਨੀਚੇ ਇਹਦੇ ਨੀਚੇ ਨੇ ਫੋਟੋ ਆਪਣੀ ਅਪਲੋਡ ਹੋ ਗਈ, ਇਹਦੇ ਨੀਚੇ ਨੇਮ ਦਾ ਆ ਗਿਆ। ਆਪਾਂ ਇੱਥੇ ਆਪਣਾ ਨੇਮ ਵੀ ਚੇਂਜ ਕਰ ਸਕਦੇ ਹਾਂਗੇ, ਆਪਾਂ ਕੀ ਨੇਮ ਰੱਖਣਾ ਗਾ। ਇਸ ਤੋਂ ਬਾਅਦ ਨੀਚੇ ਹੈਂਡਲ ਦਾ ਆ ਗਿਆ, ਇਹ ਆਪਣੇ ਚੈਨਲ ਦੇ ਵਿੱਚ ਆਪਣੇ ਸ਼ੋਅ ਹੁੰਦਾ ਹੁੰਦਾ ਹੈਗਾ। ਇਹਨੂੰ ਵੀ ਆਪਾਂ ਆਪਣੇ ਹਿਸਾਬ ਨਾਲ ਆਪਾਂ ਸੌਖਾ ਕੋਈ ਆਪਣਾ ਸਰਨੇਮ ਲਾ ਕੇ ਜਾਂ ਕੋਈ ਹੋਰ ਲੈਟਰ ਲਾ ਕੇ ਆਪਾਂ ਜਿੱਦਾਂ ਵੀ ਚਾਹੀਏ ਇਹਨੂੰ ਰੱਖ ਸਕਦੇ ਹਾਂ। ਜਿਵੇਂ ਮੈਂ ਰਘਵੀਰ ਸਿੰਘ ਨੌ ਸੌ ਨਾਈਨ ਏਟ ਸੈਵਨ ਰੱਖ ਦੂੰਗਾ, ਹਾਂ ਨਾਈਨ ਏਟ ਸੈਵਨ। ਅਤੇ ਤੁਸੀਂ ਆਪਣੇ ਹਿਸਾਬ ਨਾਲ ਆਪਣਾ ਕੋਈ ਵੀ ਰੱਖ ਸਕਦੇ ਹੋ, ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਹੈ। ਅਤੇ ਮੈਂ ਇਹਨੂੰ ਸੇਵ ਕਰ ਦੂੰਗਾ। ਸੇਵ ਕਰਨ ਤੋਂ ਬਾਅਦ ਆਪਾਂ ਨੀਚੇ ਆਵਾਂਗੇ ਕ੍ਰੀਏਟ ਚੈਨਲ 'ਤੇ। ਜਦੋਂ ਆਪਾਂ ਕ੍ਰੀਏਟ ਚੈਨਲ ਕਰਤਾ ਜੀ, ਅਤੇ ਇਸ ਤੋਂ ਬਾਅਦ ਆਪਣਾ ਆਹ ਦੇਖੋ ਬਿਲਕੁਲ ਫਰੈਸ਼, ਇੱਕ ਵਾਰ ਰੀਫਰੈਸ਼ ਕਰਾਂਗੇ ਆਪਾਂ, ਬਿਲਕੁਲ ਫਰੈਸ਼ ਆਪਣਾ ਨਿਊ ਚੈਨਲ ਬਣ ਕੇ ਉਹ ਜਿਹੜਾ ਰੈਡੀ ਹੋ ਗਿਆ। ਹੁਣ ਇੱਥੇ ਆਪਾਂ ਆਪਣੀ ਕੋਈ ਵੀ ਵੀਡੀਓ ਫੋਟੋ ਆਪਾਂ ਅਪਲੋਡ ਕਰ ਸਕਦੇ ਹਾਂ, ਕੋਈ ਵੀ ਪ੍ਰੋਬਲਮ ਨਹੀਂ। ਇਹਦੀ ਜਿਹੜੀ ਸਾਰੀ ਸੈਟਿੰਗ ਹੈ ਉਹ ਆਪਾਂ ਤੁਹਾਨੂੰ ਨੈਕਸਟ ਵੀਡੀਓ ਬਣਾਵਾਂਗੇ, ਕਿਉਂਕਿ ਵੀਡੀਓ ਬਹੁਤ ਲੰਬੀ ਹੋਊਗੀ, ਉਹਦੇ ਵਿੱਚ ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਹੋਰ ਇਹਦੀਆਂ ਸੈਟਿੰਗਾਂ ਦੱਸਾਂਗੇ।
ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ।
ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ।
ਧੰਨਵਾਦ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।
ਵੀਡੀਓ ਅੱਗੇ ਹੋਰ ਵੀ ਬਣਾਵਾਂਗੇ। ਧੰਨਵਾਦ।